ਅੱਜ ਕੱਲ੍ਹ ਦੇਖਣ ਨੂੰ ਆਇਆ ਕਿ ਨਿਹੰਗ ਸਿੰਘ ਜਿਹੜੇ ਹੈਗੇ ਆ, ਕਈ ਜਗ੍ਹਾ ਮੌਕੇ ਦੇ ਉੱਪਰ ਪਹੁੰਚ ਕੇ ਮਾਰਕੁੱਟ ਕਰਦੇ ਆ, ਤੋੜ ਭੰਨ ਕਰਦੇ ਆ, ਉਸ ਬਾਰੇ ਕੀ ਕਹਿਣਾ?
ਵੇਖੋ ਜੀ, ਜਦੋਂ ਪ੍ਰਸ਼ਾਸਨ ਨਹੀਂ ਨਾ ਸੁਣਵਾਈ ਕਰਦਾ, ਫਿਰ ਇੱਕੋ ਘਰ ਰਹਿ ਜਾਂਦਾ ਉਹ ਗੁਰੂ ਨਾਨਕ ਦਾ।
ਜੀ।
ਤੇ ਜਿਹੜੇ ਗੁਰੂ ਨਾਨਕ ਸਾਹਿਬ ਦਸਵੇਂ ਸਰੂਪ ਦੇ ਵਿੱਚ ਜਦੋਂ ਤਿਆਰ ਬਰ ਤਿਆਰ ਹੋਏ ਨਾ, ਉਹਨਾਂ ਨੇ ਇਕੱਲੇ ਆਪ ਨਹੀਂ ਸ਼ਸਤਰ ਧਾਰਨ ਕੀਤੇ। ਜਿੱਥੇ ਮੁੱਖ ਚ ਬਾਣੀ, ਉੱਥੇ ਮਹਾਰਾਜ ਨੇ ਸ਼ਸਤਰ ਧਾਰਨ ਕਰਕੇ ਮਹਾਰਾਜ ਨੇ ਆਖਿਆ ਜੈ ਹਮਾਰੇ ਪੀਰ। ਤੇ ਪੀਰ ਜਿਹੜੇ ਆ ਸਮੇਂ-ਸਮੇਂ ਤੇ ਉਹ ਆਪਣੀ ਜਿਹੜੇ ਸ਼ਰਨ ਆਏ ਦੀ ਰੱਖਿਆ ਕਰਦੇ ਰਹੇ ਆ। ਤੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਅਕਾਲ ਪੁਰਖ ਦੇ ਚਰਨਾਂ 'ਚ ਇੱਕ ਅਰਦਾਸ ਬੇਨਤੀ, ਇੱਕ ਜੋਦੜੀ ਕੀਤੀ ਕਿ ਮਹਾਰਾਜ ਉਹ ਪੰਥ ਚਾਹੀਦਾ ਜਿਹੜਾ ਪੰਥ ਆਪਣੇ ਵਾਸਤੇ ਨਹੀਂ ਸੰਸਾਰ ਵਾਸਤੇ ਜੀਵੇ। ਠੀਕ ਹੈ ਜੀ, ਸੰਸਾਰ ਦੇ ਭਲੇ ਵਾਸਤੇ। ਤਾਂ ਹੀ ਮਹਾਰਾਜ ਨੂੰ ਜਦੋਂ ਆਪਾਂ ਯਾਦ ਕਰਦੇ ਤੇ ਮਹਾਰਾਜ ਕਹਿੰਦੇ ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਤੇ ਸ਼ਾਇਰ ਕਹਿੰਦਾ ਵਾਹੋ ਵਾਹੋ ਗੋਬਿੰਦ ਸਿੰਘ ਧੰਨ ਤੇਰਾ ਜੇਰਾ। ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਮੈਂ ਉਜੜਦਾ ਤੇ ਉਜੜ ਜਾਵੇ, ਮੇਰਾ ਪੰਥ ਜਿਹੜਾ ਵਸਦਾ ਰਹਿਣਾ ਚਾਹੀਦਾ, ਕਿਉਂਕਿ ਇਸ ਪੰਥ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਭੀੜਾਂ ਬਣਨੀਆਂ ਨਾ, ਜਿਹੜੇ ਆਮ ਲੋਕਾਂ ਦੇ ਸੰਕਟ ਬਣਨੇ ਆ, ਉਹਨਾਂ ਸੰਕਟ ਦਾ ਸਾਹਮਣਾ ਕਰਨ ਵਾਸਤੇ ਅਕਾਲ ਪੁਰਖ ਦੇ ਚਰਨਾਂ 'ਚ ਮਹਾਰਾਜ ਨੇ ਅਰਦਾਸ ਕੀਤੀ ਵੀ ਮਹਾਰਾਜ ਪੰਥ ਚੱਲਣਾ, ਪਰ ਚੱਲਣਾ ਤੇਰੀ ਕਿਰਪਾ ਨਾਲ। ਠਾਂਡ ਭਇਓ ਮੈਂ ਜੋਰ ਕਰ ਬਚਨ ਕਹਾਂ ਸੇ ਨਿਆਏ, ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਵੀ ਮਹਾਰਾਜ ਤੁਸੀਂ ਸਹਾਇਤਾ ਕਰੋਗੇ ਪੰਥ ਤਾਂ ਚੱਲੂਗਾ।